ਦੇਖੋ, ਇੱਥੇ ਸੂਆ ਦੇ ਪੱਟਣ ਦੇ ਨਾਲ ਇਸ ਪੂਰੇ ਇਲਾਕੇ ਵਿੱਚ ਤੇ ਦੱਸਦੇ ਨੇ ਸਾਰੇ 4-4 5-5 ਫੁੱਟ ਤੱਕ ਵੀ ਪਾਣੀ ਆ ਗਿਆ। ਲੋਕਾਂ ਨੂੰ ਆਪਣੇ ਘਰਾਂ ਛੱਡ ਕੇ ਘਰੋਂ ਬਾਹਰ 2-2 3-3 ਦਿਨ ਰਹਿਣਾ ਪਿਆ ਤੇ ਜਿਹੜੇ ਇੱਥੇ ਰਹਿ ਗਏ ਸੀ, ਉਹ ਵੀ ਦੱਸਦੇ ਨੇ ਕਿ ਇਸ ਸੂਏ ਦੇ ਪਾਣੀ ਰੋਕਣ ਵਾਸਤੇ ਇੱਕ ਦਿਨ ਵਾਸਤੇ ਪ੍ਰਸ਼ਾਸਨ ਵੱਲੋਂ ਕੋਈ ਆਣ ਕੇ ਸਹਾਇਤਾ ਕੀਤਾ ਨਹੀਂ ਸੀ।
ਵੀਰੇ, ਥੋੜਾ ਜਿਹਾ ਰਾਇ ਰੱਖੋ ਨਾ ਬਰਾਬਰ।
ਪਿੱਛੋਂ ਪਾਣੀ ਬੰਦ ਕਰਨ ਵਾਸਤੇ ਵੀ ਲੋਕਾਂ ਨੇ ਆਪ ਜਾ ਕੇ ਪਿੱਛੋਂ ਪਾਣੀ ਬੰਦ ਕਰਾਇਆ। ਤੇ ਤੁਸੀਂ ਸੋਚੋ, ਜੇ ਇੱਕ ਦਿਨ ਪਾਣੀ ਵਗਦਾ ਰਹੇ ਤੇ ਕਿੰਨਾ ਪਾਣੀ ਕਿੰਨਾ ਭਰ ਗਿਆ ਹੋਣਾ ਹੈ, 5-5 ਫੁੱਟ ਤਾਂ ਹੀ ਲੋਕੀ ਦੱਸ ਰਹੇ ਨੇ। ਫਿਰ ਇਹਨਾਂ ਵਿਚਾਰਿਆਂ ਨੇ ਆਪ ਮਿਹਨਤ ਕਰਕੇ ਗੱਟੇ ਗੁੱਟੇ ਲਾ ਕੇ ਉਹ ਸੂਏ ਨੂੰ ਜਿੰਨਾ ਇਹ ਰੋਕ ਸਕਦੇ ਸੀ, ਪ੍ਰਸ਼ਾਸਨ ਤਾਂ 2-3 ਦਿਨ ਬਾਅਦ ਪਹੁੰਚਿਆ ਤੇ ਉਹਦੇ ਬਾਅਦ ਲੰਗਰ ਪਾਣੀ ਦਾ ਇੰਤਜ਼ਾਮ ਵੀ ਗੁਰਦੁਆਰਾ ਸਾਹਿਬ ਤੋਂ ਹੋਇਆ। ਤੇ ਮੈਂ ਜਦ ਫੋਨ ਕਰਕੇ ਮੈਂ ਪੁੱਛਿਆ ਵੀ ਇੱਥੇ ਇਹਨਾਂ ਲੋਕਾਂ ਦੇ ਜਿਨ੍ਹਾਂ ਦੇ ਘਰ ਪਾਟੇ ਗਏ ਨੇ, ਜਿਹੜੇ 4 ਦਿਨ ਬਾਅਦ ਹੁਣ ਘਰੇ ਆਏ ਨੇ, ਘਰਾਂ ਦਾ ਨੁਕਸਾਨ ਹੋਇਆ, ਗਲੀਆਂ ਨਾਲੀਆਂ ਦਾ ਨੁਕਸਾਨ ਹੋਇਆ ਹੈ, ਜਿੱਥੇ ਆਪਾਂ ਕੰਮ ਕੀਤਾ ਸੀ ਉੱਥੇ ਸੀਵਰ ਦਾ ਕੰਮ ਵੀ ਸਾਰਾ ਖਰਾਬ ਹੋਇਆ, ਤਾਂ ਮੈਂ ਬੇਨਤੀ ਕੀਤੀ ਕਿ ਪ੍ਰਸ਼ਾਸਨ ਦੇ ਇੱਥੋਂ ਸਰਕਾਰ ਵੱਲੋਂ ਕੋਈ ਐਮਸੀ ਆਇਆ, ਕੋਈ ਐਮਐਲਏ ਆਇਆ ਹੈ, ਕੋਈ ਅਫਸਰ ਆਇਆ, ਕੁਛ ਇੱਥੇ ਮੁਆਵਜ਼ੇ ਦੀ ਕੋਈ ਗੱਲ ਹੋਈ ਹੈ? ਤੇ ਲੋਕੀ ਦੱਸਦੇ ਨੇ ਕੁਛ ਵੀ ਨਹੀਂ ਹੋਈ। ਡੀਸੀ ਸਾਹਿਬ ਨੂੰ ਫੋਨ ਕਰਕੇ ਮੈਨੂੰ ਜਵਾਬ ਬਲਕਿ ਆ ਮਿਲਦਾ ਹੈ ਕਿ ਆਹ ਤਾਂ ਇਲੀਗਲ ਕਾਲੋਨੀ ਹੈ।
ਨਰੇਸ਼ ਵੀਰੇ, ਥੋੜਾ ਜਿਹਾ ਨੀਚੇ ਕਰੋ।
ਤੇ ਮੈਂ ਪੁੱਛਣਾ ਚਾਹੁੰਦੀ ਹਾਂ ਕਿ ਆਹੀ ਸਾਈ ਨਗਰ 'ਚ ਜਦ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀਗੀ, ਮੈਂ ਇੱਥੇ ਸੀਵਰ ਵੀ ਪਵਾਇਆ ਸੀ, ਇੱਥੇ ਅਸੀਂ ਬਿਜਲੀ ਦੇ ਮੀਟਰ ਵੀ ਦਿੱਤੇ ਸੀ, ਤੇ ਉਹਦੇ ਬਾਅਦ ਜੇ ਤਿੰਨ ਗਲੀਆਂ ਹੋਰ 'ਚ ਆਬਾਦੀ ਆ ਗਈ ਹੈ ਤੇ ਭਾਵੇਂ ਕਾਂਗਰਸ ਹੋਏ ਤੇ ਭਾਵੇਂ ਆਮ ਆਦਮੀ ਹੋਏ, ਨਾ ਸੀਵਰ ਦਾ ਇੱਕ ਡੱਕਾ ਦਾ ਪਾਈਪ ਪਿਆ ਤੇ ਨਾ ਹੀ ਕੋਈ ਬਿਜਲੀ ਦਾ ਮੀਟਰ ਪਿਆ। ਦੱਸੋ ਜੇ ਕੁਝ ਪਿਆ ਉਹਦੇ ਬਾਅਦ?
ਬੀਬਾ ਜੀ, ਇਹ ਸ਼ੰਕਾ ਜਤਾਈ ਜਾ ਰਹੀ ਹੈ, ਇਹ ਰਾਤ ਨੂੰ ਕਿਉਂ ਟੁੱਟਦਾ? ਦੋ ਵਾਰੀ ਟੁੱਟ ਚੁੱਕਿਆ ਜੀ।
ਹਾਂਜੀ, 2017 ਚ ਵੀ ਜਦ ਟੁੱਟਿਆ ਸੀ, ਇੱਥੇ ਆ ਕੇ ਆਪਾਂ ਪੂਰਾ ਰਾਤ ਨੂੰ ਅਸੀਂ ਪੂਰਾ ਇੱਥੇ ਆ ਕੇ ਸਾਰਾ ਕੁਝ ਦੇਖ ਕੇ ਜਿੰਨੀ ਮਦਦ ਆਪਾਂ ਕਰ ਸਕਦੇ ਸੀ ਆਪਾਂ ਕੀਤੀ, ਤਾਂ ਵੀ ਕੋਈ ਨਹੀਂ ਪਹੁੰਚਿਆ ਸੀਗਾ। ਤੇ ਹੁਣ ਵੀ ਮੈਂ ਬੇਨਤੀ ਆਹੀ ਕਰਦੀ ਆ ਕਿ ਅਜੇ ਤਾਂ ਮੀਂਹ ਸ਼ੁਰੂ ਹੋਇਆ ਇਸ ਇਲਾਕੇ 'ਚ। ਬਾਕੀ ਦੇਸ਼ 'ਚ ਜਿੱਥੇ ਮੀਂਹ ਦੇ ਨਾਲ ਵੱਡੀ ਵੱਡੀ ਬਾੜ੍ਹ ਆਈ ਹੈ, ਬਹੁਤ ਵੱਡਾ ਨੁਕਸਾਨ ਹੋਇਆ ਹੈ, ਇੱਥੇ ਤਾਂ ਅਜੇ ਸ਼ੁਰੂ ਹੋਇਆ ਹੈ। ਤੇ ਸ਼ੁਰੂ ਹੋਣ ਸਾਰ ਹੀ ਜੇ ਇੰਨਾ ਨੁਕਸਾਨ ਹੋ ਗਿਆ ਤੇ 4 ਦਿਨ ਹੋਰ ਜੇ ਮੀਂਹ ਪੈ ਜਾਊਗਾ ਤਾਂ ਕੀ ਹਾਲਾਤ ਹੋਣਗੇ? ਮੈਂ ਡੀਸੀ ਸਾਹਿਬ ਨੂੰ ਬੇਨਤੀ ਕੀਤੀ ਉਹ ਸੂਏ ਨੂੰ ਚੰਗੀ ਤਰ੍ਹਾਂ ਚੈੱਕ ਕਰਨ, ਕਿਉਂਕਿ ਇੱਥੇ ਬਾਰ-ਬਾਰ ਇਹ ਚੀਜ਼ ਹੁੰਦੀ ਹੈ।
ਅੱਛਾ ਮੈਡਮ, ਤੁਸੀਂ ਆਏ ਹੋ ਅੱਜ ਹੈਗੇ ਹੋ ਤੇ ਲੋਕਾਂ ਦੀ ਨਾ ਮੰਗ ਹੈਗੀ ਹੈ, ਕਈਆਂ ਦੇ ਛੱਤਾਂ ਗਿਰ ਗਈਆਂ, ਕਈਆਂ ਦੇ ਕੁੜੀ ਦੇ ਵਿਆਹ ਰੱਖੇ ਸੀ, ਦਾਜ ਦਾ ਸਮਾਨ ਸਾਰਾ ਖਰਾਬ ਹੋ ਗਿਆ। ਤੁਸੀਂ ਆਪਦੇ ਕੋਟੇ 'ਚ ਕੀ ਕੁਝ ਮਦਦ ਕੀਤੀ ਹੈ?
ਅੱਜ ਤਾਂ ਮੈਂ ਅੱਜ ਪਹੁੰਚੀ ਹਾਂ।
ਜੀ ਜੀ।
ਅੱਜ ਇਹਨਾਂ ਨੇ ਦੱਸਿਆ ਡੀਸੀ ਸਾਹਿਬ ਨੂੰ ਬੇਨਤੀ ਕਰਕੇ ਕਿ ਪ੍ਰਸ਼ਾਸਨ ਦੇ ਬੰਦੇ ਇੱਥੇ ਭੇਜਣ, ਇਹਨਾਂ ਵਿਚਾਰਿਆਂ ਨੇ ਜਿਨ੍ਹਾਂ ਦਾ ਨੁਕਸਾਨ ਹੈ ਉਹਨਾਂ ਦੀ ਅਰਜ਼ੀ ਬਣਾ ਕੇ ਸਰਕਾਰੀ ਖਜ਼ਾਨੇ ਤੋਂ ਜੋ ਇਹਨਾਂ ਨੂੰ ਮੁਆਵਜ਼ਾ ਮਿਲ ਸਕਦਾ ਉਹ ਦੇਣ।
ਹੂੰ ਹੂੰ
ਜਦ ਇਹ ਮੀਂਹ ਸਾਰਾ ਹੋ ਜਾਊਗਾ, ਜਦ ਸਾਰਾ ਮੀਂਹ ਪੈ ਕੇ ਖਤਮ ਹੋ ਜਾਊਗਾ ਤੇ ਬਾਅਦ ਜੋ ਆਪਾਂ ਮਦਦ ਕਰ ਸਕਦੇ ਹਾਂ। ਮੈਂ ਤਾਂ ਇੱਥੇ ਇਹਨਾਂ ਦੇ ਨਾਲ ਹੀ ਹਾਂ। ਪਿਛਲੇ 15 ਸਾਲ ਤੋਂ ਸ਼੍ਰੋਮਣੀ ਅਕਾਲੀ ਦਲ ਇਹਨਾਂ ਦੇ ਨਾਲ ਖੜਿਆ। ਜਿਹੜਾ ਕੰਮ ਇੱਥੇ ਉਹ ਆਪਣੇ ਵੱਲੋਂ ਹੋਇਆ ਹੈ, ਗਾਂਹ ਵੀ ਜਿਹੜਾ ਹੋਣਾ, ਜਿੰਨੇ ਆਪਾਂ ਐਮਪੀ ਜੋ ਕਰ ਸਕਦਾ, ਐਮਪੀ ਦੇ ਜਿੰਨੀ ਹਦਾਇਤਾਂ ਦੇ ਵਿੱਚ ਜੋ ਹੋ ਸਕਦਾ ਪੂਰਾ ਕੀਤਾ ਜਾਊਗਾ, ਲੇਕਿਨ ਸੂਬੇ ਦਾ ਖਜ਼ਾਨਾ ਜਿਨ੍ਹਾਂ ਦੇ ਹੱਥ 'ਚ ਹੈ, ਫਰਜ਼ ਉਹਨਾਂ ਦਾ ਬਣਦਾ ਹੈ।
ਬੀਬਾ ਜੀ ਜੇ ਗੱਲ ਕਰੇ, ਵੀਰੇ ਥੋੜਾ ਜਿਹਾ ਨੀਚੇ ਕਰ ਲਓ।
ਅੱਜ ਮੈਂ ਉਹਨਾਂ ਨੂੰ ਅਪੀਲ ਕਰਦੀ ਹਾਂ ਕਿ ਆ ਕੇ ਗਰੀਬਾਂ ਦੀ ਬਾਂਹ ਫੜਨ।
ਬੀਬਾ ਜੀ, ਜੇ ਗੱਲ ਕਰੀਏ, ਤੁਹਾਡੇ ਵਿਰੋਧੀ ਤੁਹਾਡੇ ਤੇ ਤੰਜ ਕੱਸਦੇ ਨਜ਼ਰ ਆ ਰਹੇ ਆ ਵੀ ਬੀਬਾ ਜੀ ਨੇ ਆਪਣੇ ਫੰਡ ਚੋਂ ਮਹਿਜ਼ 10% ਵੀ ਨਹੀਂ ਖਰਚਿਆ।
ਮੈਂ ਜਿਹੜੇ ਅਖਬਾਰ ਨੇ ਆ ਗੱਲ ਕਹੀ ਹੈ, ਉਹਨਾਂ ਨੂੰ ਮੈਂ ਲੀਗਲ ਨੋਟਿਸ ਭੇਜਿਆ ਤੇ ਹੁਣ ਭੱਜਦੇ ਫਿਰਦੇ ਨੇ ਤੇ ਉਹਨਾਂ ਨੂੰ ਮੈਂ ਅਦਾਲਤਾਂ ਤਾਈਂ ਖਿੱਚਾਂਗੀ। ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦੀ ਹਾਂ ਕਿ ਜਰਾ ਰਿਕਾਰਡ ਨਿਕਾਲੋ, ਮੇਰਾ ਜਿੰਨਾ ਦੌਰਾ ਹੁੰਦਾ ਮੈਂ ਕਿੰਨੇ ਚੈੱਕ ਕਿੰਨੇ ਹਲਕਿਆਂ 'ਚ ਵੰਡ ਕੇ ਜਾਂਦੀ ਹਾਂ। ਮੇਰੇ 10 ਕਰੋੜ ਵਿੱਚੋਂ ਮਸਾਂ ਮੈਨੂੰ ਲੱਗਦਾ 80 ਲੱਖ ਬਚ ਗਏ, ਬਾਕੀ ਸਾਰੇ ਮੇਰੇ ਫੰਡ ਡਿਸਟ੍ਰੀਬਿਊਟ ਹੋ ਗਏ ਨੇ। ਉਹ ਪੈਸੇ ਲਗਵਾ ਕੇ ਉਹਨਾਂ ਦਾ ਯੂਟਿਲਾਈਜੇਸ਼ਨ ਸਰਟੀਫਿਕੇਟ ਦੇਣਾ ਸਰਕਾਰ ਦਾ ਫਰਜ਼ ਹੁੰਦਾ, ਮੇਰਾ ਕੰਮ ਹੁੰਦਾ ਚੈੱਕ ਦੇਣਾ, ਕੰਮ ਕਰਵਾਉਣਾ ਸਰਕਾਰ ਦਾ ਹੁੰਦਾ। ਹੁਣ ਇਹਨਾਂ ਨੇ ਆਪਣਾ ਕੰਮ ਨਹੀਂ ਕੀਤਾ ਤੇ ਇਹ ਜਾਣਨ, ਨਾਲੇ ਉਹ ਵਿਕਾਊ ਅਖਬਾਰ ਵਾਲੇ ਜਾਣਨ ਜਿਨ੍ਹਾਂ ਨੂੰ ਸਰਕਾਰਾਂ ਵੱਲੋਂ ਇਸ਼ਤਿਹਾਰ ਮਿਲਦੇ ਨੇ ਤੇ ਇਸ਼ਤਿਹਾਰ ਦੇ ਬਦਲੇ 'ਚ ਵਿਰੋਧੀਆਂ ਦੇ ਖਿਲਾਫ। ਇਹ ਮੈਂ ਚਾਰ ਵਾਰੀ ਐ ਨਹੀਂ ਜਿੱਤੀ ਕਿਉਂਕਿ ਮੈਂ ਆਪਣੇ ਪੈਸੇ ਦਬਾ ਕੇ ਰੱਖੇ, ਮੈਂ ਤਾਂ ਆਪਣੇ ਗ੍ਰਾਂਟ ਤੋਂ ਵੀ ਆਪਣੇ ਜੇਬ ਤੋਂ ਵੀ ਮੈਂ ਖਰਚਣ ਵਾਲੀ ਹਾਂ। ਸੋ ਇਹ ਗੱਲਾਂ ਮੈਨੂੰ ਦੱਸਣ ਦੀ ਲੋੜ ਨਹੀਂ।
ਠੀਕ ਹੈ ਜੀ।
ਤੁਸੀਂ ਬਠਿੰਡੇ ਰਹਿੰਦੇ ਹੋ, ਤੁਹਾਨੂੰ ਭਲੀ ਭਾਂਤੀ ਪਤਾ ਹੋਣਾ ਚਾਹੀਦਾ ਹੈ ਕਿ ਬਠਿੰਡੇ ਦਾ ਸੁਧਾਰ ਕਿਹਨੇ ਕੀਤਾ ਹੈ।
ਬੀਬਾ ਜੀ ਪੀੜਤ ਪਰਿਵਾਰਾਂ ਲਈ ਕੀ ਮਦਦ ਕੀਤੀ ਜਾ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਵੱਲੋਂ ਖਾਸ ਕਰਕੇ?
ਅੱਜ ਤਾਂ ਇਹਨਾਂ ਦੇ ਕੋਲ ਪਹੁੰਚੇ ਹਾਂ। ਹੁਣ ਆਪਣੇ ਬੰਦੇ ਜਿਹੜੇ ਵਰਕਰ ਇੱਥੇ ਨੇ, ਜਿਨ੍ਹਾਂ ਪਰਿਵਾਰਾਂ ਨੂੰ ਜਿਵੇਂ ਜਿਵੇਂ ਲੋੜ ਜੋ ਹੈਗੀ ਉਹ ਜਿਵੇਂ ਦੱਸਣਗੇ ਉਸ ਹਿਸਾਬ ਨਾਲ ਉਹਨਾਂ ਦੀ ਮਦਦ ਕੀਤੀ ਜਾਊ।